ਇੱਕ ਵਾਰ ਇੱਕ ਨੌਜਵਾਨ ਨੇ ਬੜੀ ਸਟੱਡੀ ਕੀਤੀ ਸੀ, ਬੜੀ ਪੜ੍ਹਾਈ ਕੀਤੀ ਸੀ, ਪਰ ਤੁਹਾਨੂੰ ਪਤਾ ਜਿਹੜੇ ਬੰਦੇ ਨੇ ਮਿਹਨਤ ਕੀਤੀ ਹੋਵੇ, ਕਈ ਵਾਰੀ ਉਸ ਬੰਦੇ ਦੀ ਮਿਹਨਤ ਦਾ ਮੁੱਲ ਕੋਈ ਨਹੀਂ ਪੈਂਦਾ। ਉਹਨੇ ਬੜਿਆਂ ਥਾਵਾਂ ਤੇ ਜਾ ਕੇ ਨੌਕਰੀ ਮੰਗੀ, ਮੈਨੂੰ ਕੋਈ ਰੁਜ਼ਗਾਰ ਦਿਓ, ਪਰ ਕਿਤੇ ਉਹਦੀ ਗੱਲ ਨਾ ਬਣੀ। ਇੱਕ ਬੰਦੇ ਨੇ ਸਲਾਹ ਦਿੱਤੀ ਵੀ ਤੇਰੀ ਪ੍ਰੋਬਲਮ ਦਾ ਹੱਲ ਕੇਵਲ ਰਾਜਾ ਸਾਹਿਬ ਕਰ ਸਕਦੇ ਆ, ਰਾਜੇ ਦੇ ਕੋਲ ਚੱਲ ਤੇ ਰਾਜੇ ਨੂੰ ਜਾ ਕੇ ਆਪਣੀ ਘਰ ਦੀ ਹਾਲਾਤ ਦੱਸ ਵੀ ਮੈਂ ਬੜਾ ਗਰੀਬ ਆ, ਹੱਥ ਪੱਲਾ ਜੋੜ, ਸ਼ਾਇਦ ਰਾਜਾ ਤੇਰੇ ਤੇ ਤਰਸ ਕਰੇ ਤੇ ਸ਼ਾਇਦ ਤੈਨੂੰ ਆਪਣੇ ਦਰਬਾਰ ਦੇ ਵਿੱਚ ਨੌਕਰੀ ਦੇ ਦੇ। ਬੰਦਾ ਗਿਆ ਰਾਜੇ ਦੇ ਕੋਲ, ਉਹ ਲੜਕਾ ਰਾਜੇ ਦੇ ਸਾਹਮਣੇ ਪੇਸ਼ ਹੋਇਆ ਤੇ ਰਾਜੇ ਨੂੰ ਕਹਿੰਦਾ, ਰਾਜਾ ਸਾਹਿਬ ਮੇਰੇ ਘਰ ਦੇ ਹਾਲਾਤ ਬੜੇ ਮਾੜੇ ਆ, ਮੈਂ ਬੜੇ ਗਰੀਬ ਘਰ ਤੋਂ ਉੱਠਿਆ ਵਾਂ। ਉਹ ਆਂਦਾ ਮੈਨੂੰ ਕੋਈ ਨੌਕਰੀ ਦਿਓ, ਕੋਈ ਬਖਸ਼ਿਸ਼ ਕਰੋ ਮੇਰੇ ਉੱਤੇ। ਤੇ ਰਾਜੇ ਨੇ ਕਿਹਾ ਵੀ ਤੂੰ ਮੇਰੇ ਕਿਸ ਕੰਮ ਆ ਸਕਦਾ ਵਾ, ਕੀ ਐਕਸਪੀਰੀਅੰਸ ਹੈ ਤੇਰਾ, ਤੂੰ ਮੇਰੇ ਕਿਸ ਕੰਮ ਆਏਗਾ? ਤੇ ਉਸ ਬੰਦੇ ਨੇ ਰਾਜੇ ਨੂੰ ਗਾੜੀਆਂ ਉੱਤਰ ਦਿੱਤਾ। ਉਹ ਆਂਦਾ, ਰਾਜਾ ਸਾਹਿਬ ਮੇਰੀ ਇੰਨੀ ਕੁ ਸਟੱਡੀ ਹੈ, ਮੇਰੀ ਇੰਨੀ ਕੁ ਪੜ੍ਹਾਈ ਹੈ ਕਿ ਆਂਦਾ ਅੱਖਾਂ 'ਚ ਅੱਖਾਂ ਪਾ ਕੇ ਮੈਂ ਬੰਦੇ ਦੀ ਪਰਖ ਕਰਕੇ ਦੱਸ ਦਾਂਗਾ ਕਿ ਬੰਦਾ ਕਿਵੇਂ ਦਾ ਵਾ। ਤੇ ਰਾਜਾ ਬੜੇ ਅਲੱਗ ਜਿਹੇ, ਬੜੇ ਅਜੀਬ ਜਿਹੇ ਢੰਗ ਦੇ ਨਾਲ ਹੱਸਿਆ ਤੇ ਰਾਜਾ ਕਹਿੰਦਾ, ਲੈ ਜਾਓ ਇਹਨੂੰ, ਉਹ ਖੜ ਕੇ ਘੋੜਿਆਂ ਵਾਲੇ ਤਬੇਲੇ 'ਚ ਸੁੱਟੋ ਇਹਨੂੰ, ਆਂਦਾ ਘੋੜਿਆਂ ਦੀ ਕੇਅਰ ਕਰਿਆ ਕਰੇਗਾ। ਹੁਣ ਉਸ ਬੰਦੇ ਨੂੰ, ਉਹ ਲੜਕੇ ਨੂੰ ਬੜਾ ਗੁੱਸਾ ਆਇਆ, ਬੜਾ ਮਨ ਦੁਖੀ ਹੋਇਆ ਉਹਦਾ ਕਿ ਮੈਂ ਇੰਨੀ ਸਟੱਡੀ ਕੀਤੀ, ਮੈਂ ਇੰਨੀ ਪੜ੍ਹਾਈ ਕੀਤੀ ਤੇ ਰਾਜੇ ਨੇ ਮੇਰੀ ਪੜ੍ਹਾਈ ਦਾ ਰੱਤਾ ਭਰ ਵੀ ਮੁੱਲ ਨਾ ਪਾਇਆ, ਆਂਦਾ ਘੋੜਿਆਂ ਵਾਲੇ ਤਬੇਲੇ ਸੁੱਟੋ ਇਹਨੂੰ ਖੜ ਕੇ। ਪਰ ਅਫਸੋਸ ਉਹਦੀ ਮੁੰਡੇ ਦੀ ਮਜਬੂਰੀ ਸੀਗੀ, ਰਾਜੇ ਅਗਾੜੀ ਬੋਲ ਨਹੀਂ ਸਕਦਾ, ਘਰ ਦੀਆਂ ਮਜਬੂਰੀਆਂ ਸੀ। ਸਿਪਾਹੀ ਆਏ, ਉਹਨੂੰ ਫੜ ਕੇ ਘੋੜਿਆਂ ਵਾਲੇ ਤਬੇਲੇ 'ਚ ਲੈ ਗਏ। ਆਂਦੇ ਇੱਥੇ ਤੂੰ ਘੋੜਿਆਂ ਨੂੰ ਚਾਰਾ ਲਿਆ ਕੇ ਪਾਉਣਾ ਵਾ, ਘੋੜਿਆਂ ਨੂੰ ਸਮੇਂ ਸਿਰ ਤੂੰ ਨਵਾਇਆ ਕਰਨਾ ਵਾ ਤੇ ਸਮੇਂ ਸਿਰ ਘੋੜਿਆਂ ਨੂੰ ਪਾਣੀ ਪਿਆਇਆ ਕਰਨਾ। ਚਲੋ ਮੁੰਡਾ ਹੱਥ ਜੋੜ ਕੇ ਆਂਦਾ ਸੱਚ ਬਚਨ। ਤੇ ਆਂਦੇ ਆਹ ਜਿਹੜਾ ਇੱਕ ਘੋੜਾ ਵਾ, ਆਂਦੇ ਇਹ ਰਾਜਾ ਸਾਹਿਬ ਦਾ ਪਰਸਨਲ ਆਪਣਾ ਘੋੜਾ ਵਾ, ਇੱਥੇ ਰਾਜਾ ਸਾਹਿਬ ਚੜ੍ਹ ਕੇ ਬੜੇ ਬੜੇ ਯੁੱਧ ਵੀ ਰਾਜੇ ਨੇ ਜਿੱਤੇ ਆ ਤੇ ਬੜੀਆਂ ਬੜੀਆਂ ਘੋੜ ਸਵਾਰੀਆਂ ਵੀ ਰਾਜੇ ਨੇ ਇਸ ਘੋੜੇ ਦੇ ਉੱਤੇ ਚੜ੍ਹ ਕੇ ਜਿੱਤੀਆਂ ਵਾ ਤੇ ਰਾਜੇ ਦਾ ਪਸੰਦੀਦਾਰ ਘੋੜਾ ਵਾ। ਆਂਦੇ ਹੋਰ ਘੋੜਿਆਂ ਦੀ ਵੀ ਕੇਅਰ ਕਰਨੀ ਆ, ਪਰ ਧਿਆਨ ਰਵੇ ਇਸ ਘੋੜੇ ਦੀ ਕੇਅਰ ਜ਼ਿਆਦਾ ਕਰਨੀ ਆ। ਉਹ ਮੁੰਡੇ ਨੇ ਹੱਥ ਜੋੜ ਕੇ ਕਿਹਾ, ਚਲੋ ਸੱਤ ਬਚਨ। ਮੁੰਡਾ ਕੇਅਰ ਕਰਦਾ ਰਿਹਾ, ਮਨ ਲਾ ਕੇ ਨੌਕਰੀ ਕੀਤੀ। ਸਮਾਂ ਪਿਆ, 4-5 ਦਿਨ ਬੀਤੇ। 4-5 ਦਿਨ ਬਾਅਦ ਉਹ ਮੁੰਡਾ ਸਿੱਧਾ ਰਾਜੇ ਦੇ ਦਰਬਾਰ ਦੇ ਵਿੱਚ ਗਿਆ। ਆਂਦਾ, ਰਾਜਾ ਸਾਹਿਬ ਮੈਨੂੰ ਤੁਹਾਡਾ ਘੋੜਾ ਪਸੰਦ ਨਹੀਂ ਆਇਆ। ਰਾਜਾ ਕਹਿੰਦਾ ਵੀ ਬਈ ਇੰਨੀਆਂ ਜੰਗਾਂ ਮੈਂ ਘੋੜੇ ਤੇ ਚੜ੍ਹ ਕੇ ਜਿੱਤੀਆਂ, ਇੰਨੀਆਂ ਘੋੜ ਸਵਾਰੀਆਂ ਮੈਂ ਘੋੜੇ ਤੇ ਚੜ੍ਹ ਕੇ ਜਿੱਤੀਆਂ। ਉਹ ਆਂਦਾ ਤੇਰੇ ਕੱਲ੍ਹ ਦਾ ਆਇਆ ਤੂੰ ਛੋਕਰਾ ਵਾਂ, ਤੇਰੇ ਘੋੜੇ ਨੂੰ ਪਸੰਦ ਆਉਣ ਜਾਂ ਨਾ ਆਉਣ ਦੇ ਵਿੱਚ ਕੀ ਫਰਕ ਪੈਂਦਾ ਵਾ?
ਉਹ ਆਂਦਾ ਤੈਨੂੰ ਕੋਈ ਡਾਊਟ ਆ ਵੀ ਇਹ ਘੋੜਾ ਚੰਗਾ ਨਹੀਂਗਾ? ਆਂਦਾ ਇਹ ਮੈਨੂੰ ਕਿਸੇ ਚੰਗੀ ਨਸਲ ਦਾ ਨਹੀਂ ਲੱਗਾ। ਉਹ ਆਂਦਾ ਆਪਾਂ ਹੁਣੇ ਕਲੀਅਰ ਕਰ ਲੈਂਦੇ ਹਾਂ। ਰਾਜਾ ਆਂਦਾ, ਰਾਜੇ ਨੇ ਉਸ ਬੰਦੇ ਨੂੰ ਬੁਲਾਇਆ ਜਿਸ ਬੰਦੇ ਦੇ ਕੋਲੋਂ ਉਹ ਘੋੜਾ ਖਰੀਦਿਆ ਹੈਗਾ। ਉਹ ਬੰਦਾ ਸਾਹਮਣੇ ਰਾਜੇ ਦੇ ਪੇਸ਼ ਹੋਇਆ ਤੇ ਰਾਜੇ ਨੇ ਪੁੱਛਿਆ ਵੀ ਇਹ ਘੋੜੇ ਦੀ ਮਾਂ ਪਿਓ ਕੌਣ ਆ, ਵੀ ਕਿੱਥੋਂ ਆਇਆ ਸੀ ਤੇਰੇ ਕੋਲ ਘੋੜਾ ਜਿਹੜਾ ਤੂੰ ਬਾਅਦ ਵਿੱਚ ਮੈਨੂੰ ਵੇਚਿਆ? ਤੇ ਉਸ ਬੰਦੇ ਨੇ ਕਿਹਾ, ਰਾਜਾ ਸਾਹਿਬ ਜੋ ਅਸਲੀਅਤ ਆਂਦਾ ਮੈਂ ਤੁਹਾਨੂੰ ਦੱਸ ਦਵਾਂ। ਆਂਦਾ ਇਸ ਘੋੜੇ ਦੀ ਜਿਹੜੀ ਮਾਂ ਸੀਗੀ, ਆਂਦਾ ਉਹ ਮਰ ਗਈ ਸੀ। ਆਂਦਾ ਬਾਅਦ ਵਿੱਚ ਇਹਨੂੰ ਗਧੀ ਦਾ ਦੁੱਧ ਪਿਆਉਣਾ ਪਿਆ ਤੇ ਆਂਦਾ ਬਾਅਦ ਵਿੱਚ ਇੱਕ ਦਿਨ ਤੁਹਾਡੀ ਨਜ਼ਰ ਇਹਦੇ ਘੋੜੇ ਦੇ ਉੱਪਰ ਪਈ, ਤੁਹਾਨੂੰ ਆਂਦਾ ਇਹ ਵਛੇਰਾ ਪਸੰਦ ਆ ਗਿਆ। ਆਂਦਾ ਉਦੋਂ ਇਹ ਕੁਝ ਮਹੀਨਿਆਂ ਦਾ ਹੀ ਸੀ, ਤੁਹਾਨੂੰ ਇਹ ਘੋੜਾ ਪਸੰਦ ਆ ਗਿਆ, ਤੁਹਾਨੂੰ ਇਹ ਵਛੇਰਾ ਪਸੰਦ ਆ ਗਿਆ, ਤੁਸੀਂ ਸਾਨੂੰ ਪੈਸੇ ਦਿੱਤੇ। ਆਂਦਾ ਸਾਨੂੰ ਪੈਸੇ ਦਾ ਲਾਲਚ ਆਇਆ, ਤੁਸੀਂ ਸਾਨੂੰ ਮੂੰਹ ਬੋਲੀ ਰਕਮ ਦੇ ਕੇ ਤੇ ਘੋੜਾ ਖਰੀਦ ਲਿਆ। ਤੇ ਹੁਣ ਰਾਜਾ ਉਸ ਮੁੰਡੇ ਨੂੰ ਸਵਾਲ ਕਰਦਾ ਵਾ ਕਿ ਕਾਕਾ ਤੈਨੂੰ ਕਿੱਦਾਂ ਪਤਾ ਲੱਗਾ ਵੀ ਇਹ ਘੋੜਾ ਉਹ ਅਸਲੀ ਉਹ ਮਾਂ ਦਾ ਨਹੀਂ ਹੈਗਾ, ਇਹਨੇ ਅਸਲ ਮਾਂ ਦਾ ਦੁੱਧ ਪੀਤਾ ਕੋਈ ਨਹੀਂਗਾ। ਆਂਦਾ ਤੈਨੂੰ ਕਿੱਦਾਂ ਪਤਾ ਲੱਗਾ? ਆਂਦਾ ਮੈਨੂੰ ਇਹਦੇ ਹਾਲਾਤਾਂ ਤੋਂ ਪਤਾ ਲੱਗਾ ਕਿ ਜਿਹੜੇ ਇਸ ਨਸਲ ਦੇ ਘੋੜੇ ਆ, ਆਂਦਾ ਉਹ ਚਾਰਾ ਲੈਂਦੇ ਆ, ਥੋੜਾ ਜਿਹਾ ਚਾਰਾ ਚੁੱਕਦੇ ਆ ਤੇ ਮੂੰਹ ਤਾਂਹ ਨੂੰ ਕਰਕੇ ਚੱਬਦੇ ਆ, ਤੇ ਫਿਰ ਉਹ ਜਦੋਂ ਲੰਘਾ ਲੈਂਦੇ ਆ, ਫਿਰ ਉਦੋਂ ਫੇਰ ਉਸੇ ਤਰ੍ਹਾਂ ਚੁੱਕ ਕੇ ਹੌਲੀ ਹੌਲੀ ਖਾਂਦੇ ਆ। ਤੇ ਪਰ ਆਂਦਾ ਮੈਨੂੰ ਉਦੋਂ ਸ਼ੱਕ ਹੋਇਆ ਇਸ ਘੋੜੇ ਤੇ ਵੀ ਜਦੋਂ ਇਹਦੇ ਗਾੜੀ ਚਾਰਾ ਸੁੱਟੀਦਾ ਸੀ ਤੇ ਆਂਦਾ ਜਿੱਦਾਂ ਭੁੱਖੇ ਕੁੱਤੇ ਦੇ ਗਾੜੀ ਜਿੱਦਾਂ ਕੋਈ ਰੋਟੀ ਪਾ ਦੇਵੇ ਤੇ ਕੁੱਤਾ ਟੁੱਟ ਕੇ ਪੈਂਦਾ ਵਾ ਤੇ ਬਿਨਾਂ ਮੂੰਹ ਤਾਂਹ ਚੁੱਕਿਆ ਹੀ ਉਹ ਕਿੰਨਾ ਖਾ ਜਾਂਦਾ ਵਾ। ਉਹ ਆਂਦਾ ਮੈਨੂੰ ਉਦੋਂ ਸ਼ੱਕ ਹੋਇਆ ਵੀ ਜਦੋਂ ਇਹਦੇ ਗਾੜੀ ਚਾਰਾ ਸੁੱਟੀਦਾ ਸੀ, ਆਂਦਾ ਹਲਕਿਆਂ ਦੀ ਤਰ੍ਹਾਂ ਖਾਣਾ ਖਾਂਦਾ ਸੀ, ਹਲਕਿਆਂ ਦੀ ਤਰ੍ਹਾਂ ਚਾਰਾ ਖਾਂਦਾ ਸੀ। ਆਂਦਾ ਮੈਨੂੰ ਉਦੋਂ ਇਹ ਤੇ ਸ਼ੱਕ ਹੋ ਗਿਆ। ਪਰ ਆਂਦਾ ਮੈਂ 2-3 ਦਿਨ ਇਹਨੂੰ ਰਜਾ ਕੇ ਵੇਖਿਆ ਵੀ ਸ਼ਾਇਦ ਹੋ ਸਕਦਾ ਘੋੜਾ ਭੁੱਖਾ ਹੋਵੇ। ਤੇ ਪਰ ਆਂਦਾ ਇਹਨੇ ਹਰ ਵਾਰੀ ਇਸੇ ਤਰ੍ਹਾਂ ਹੀ ਕੀਤਾ। ਆਂਦਾ ਮੈਨੂੰ ਉਦੋਂ ਇਹ ਤੇ ਸ਼ੱਕ ਹੋਇਆ। ਹੁਣ ਰਾਜਾ ਬੜਾ ਖੁਸ਼ ਹੋਇਆ ਉਸ ਬੰਦੇ ਤੋਂ, ਉਸ ਮੁੰਡੇ ਤੋਂ ਰਾਜਾ ਬੜਾ ਖੁਸ਼ ਹੋਇਆ। ਉਹਨੇ ਉਸ ਮੁੰਡੇ ਨੂੰ ਰਾਜੇ ਨੇ ਆਟਾ ਦੇਤਾ, ਚੌਲ ਦੇਤੇ, ਦਾਲਾਂ ਦੇਤੀਆਂ। ਤੇ ਮੁੰਡੇ ਨੂੰ ਨਾਲੇ ਇੱਕ ਗੱਲ ਹੋਰ ਕਹਿਤੀ ਕਿ ਪੁੱਤਰਾ ਅੱਜ ਤੋਂ ਬਾਅਦ ਜੇ ਤੂੰ ਨੌਕਰੀ ਕਰਨੀ ਆ ਤੇ ਸਾਡੇ ਦਰਬਾਰ ਦੇ ਵਿੱਚ ਨੌਕਰੀ ਕਰ, ਮੇਰਾ ਦਰਬਾਰੀ ਬਣ ਕੇ ਰਹਿ। ਆਂਦਾ ਘੋੜਿਆਂ ਵਾਲੇ ਤਬੇਲੇ ਦੇ ਵਿੱਚ ਤੈਨੂੰ ਨੌਕਰੀ ਕਰਨ ਦੀ ਲੋੜ ਕੋਈ ਨਹੀਂ। ਕੋਈ 5-7 ਦਿਨ ਹੋਰ ਪਏ, ਉਹ ਮੁੰਡਾ ਫਿਰ ਰਾਜੇ ਦੇ ਕੋਲ ਆ ਗਿਆ। ਆਂਦਾ ਰਾਜਾ ਸਾਹਿਬ ਗੁੱਸਾ ਨਾ ਕਰਿਓ, ਇੱਕ ਗੱਲ ਹੋਰ ਕਵਾਂ। ਆਂਦਾ ਕਹਿ ਬਈ। ਰਾਜਾ ਉਹ ਤੋਂ ਪਹਿਲਾਂ ਬੜਾ ਖੁਸ਼ ਸੀਗਾ।
ਆਂਦਾ ਰਾਜਾ ਸਾਹਿਬ, ਜਿਹੜੀ ਤੁਹਾਡੀ ਰਾਣੀ ਆ ਨਾ, ਆਂਦਾ ਮੈਨੂੰ ਇਹ ਕਿਸੇ ਘਰਾਣੇ ਦੀ ਨਹੀਂ ਲੱਗੀ। ਹੁਣ ਰਾਜਾ ਪਹਿਲਾਂ ਤਾਂ ਗੱਲ ਸੁਣਦਾ ਰਿਹਾ। ਰਾਜੇ ਨੇ ਜਦੋਂ ਗੱਲ ਸੁਣੀ ਵੀ ਤੁਹਾਡੀ ਰਾਣੀ ਮੈਨੂੰ ਕਿਸੇ ਘਰਾਣੇ ਦੀ ਨਹੀਂ ਲੱਗੀ, ਰਾਜੇ ਤੇ ਇੱਕ ਰੰਗ ਆਵੇ ਇੱਕ ਜਾਵੇ। ਰਾਜਾ ਅੱਗ ਬਬੂਲਾ ਹੋ ਕੇ ਤੇ ਕਹਿੰਦਾ ਵਾ, ਤੂੰ ਘੋੜੇ ਤੱਕ ਗੱਲ ਚੁੱਕੀ, ਤੇਰੀ ਗੱਲ ਠੀਕ ਆ। ਆਂਦਾ ਤੇਰੀ ਇੰਨੀ ਜੁਰਤ ਕਾਕਾ ਕਿ ਤੂੰ ਹੁਣ ਸਿੱਧਾ ਮੇਰੀ ਧਰਮ ਸੁਪਤਨੀ ਤੇ ਵਾਰ ਕੀਤਾ ਵੀ ਮੈਨੂੰ ਇਹ ਕਿਸੇ ਚੰਗੀ ਨਸਲ ਦੀ ਕੋਈ ਨਹੀਂ ਲੱਗੀ। ਰਾਣੀ ਨੂੰ ਬੁਲਾਇਆ, ਆਂਦਾ ਦੱਸ ਤੈਨੂੰ ਕਿੱਦਾਂ ਪਤਾ ਲੱਗਾ ਵੀ ਇਹ ਕਿਸੇ ਚੰਗੇ ਘਰਾਣੇ ਦੀ ਨਹੀਂ ਹੈਗੀ? ਆਂਦਾ ਜਿਹੜੀਆਂ ਰਾਣੀਆਂ ਹੁੰਦੀਆਂ ਨਾ, ਰਾਣੀਆਂ ਦੀ ਪਰਖ ਇਹ ਆ ਵੀ ਰਾਣੀ ਆਰਾਮ ਦੇ ਨਾਲ ਕੁਝ ਖਾਂਦੀ ਪੀਂਦੀ ਆ। ਆਂਦਾ ਇਹਨੂੰ ਮੈਂ ਵੇਖਿਆ, ਇਹ ਕਦੀ ਅਚਾਰ ਦੀ ਟੱਕਰੀ ਖਾ ਲੇ, ਬਾਕੀ ਦਾ ਬਚਾ ਖੁਚਾ ਉੱਥੇ ਸੁੱਟ ਦੇ। ਕਦੀ ਪਾਣੀ ਦਾ ਗਲਾਸ ਪੀ ਲੇ, ਸਾਂਭੇ ਕੋਈ ਨਾ, ਉੱਥੇ ਸੁੱਟ ਦੇ। ਆਪਣੇ ਕੱਪੜੇ ਸਾਂਭੇ ਕੋਈ ਨਾ, ਏਦਾਂ ਹੀ ਖਿਲਾਰ ਛੱਡੇ। ਆਂਦਾ ਮੈਨੂੰ ਪਤਾ ਲੱਗਾ ਵੀ ਨਹੀਂ, ਇਹ ਨਸਲ ਨਹੀਂ ਗੀ ਇਹ ਕੋਈ ਚੰਗੀ ਘਰਾਣਾ ਨਹੀਂ ਗਾ ਇਹਦਾ। ਹੁਣ ਰਾਜਾ ਆਲਰੇਡੀ ਬੜਾ ਗੁੱਸੇ ਦੇ ਵਿੱਚ ਸੀਗਾ। ਰਾਜੇ ਨੇ ਆਪਣੀ ਸੱਸ ਨੂੰ ਬੁਲਾਇਆ। ਸੱਸ ਨੂੰ ਬੁਲਾ ਕੇ ਸਾਹਮਣੇ ਪੇਸ਼ ਕੀਤਾ ਤੇ ਬੜੀ ਉੱਚੀ ਆਵਾਜ਼ ਦੇਣੀ ਰਾਜੇ ਨੇ ਪੁੱਛਿਆ ਵੀ ਦੱਸ ਬੀਬੀ ਕਿ ਤੇਰੀ ਕੁੜੀ ਕੌਣ ਆ ਜਿਹੜੀ ਤੂੰ ਮੇਰੇ ਨਾਲ ਵਿਆਹੀ ਆ? ਤੇ ਜਦੋਂ ਗੁੱਸੇ ਦੇ ਵਿੱਚ ਆਵਾਜ਼ ਸੁਣੀ, ਭਾਵੇਂ ਹੈ ਤੇ ਅਹੁਦਾ ਤੇ ਸੱਸ ਦਾ ਹੀ, ਪਰ ਜਦੋਂ ਐਡਾ ਵੱਡਾ ਰਾਜਾ ਆਵੇ ਤੇ ਰਾਜੇ ਨੇ ਐਡੇ ਗੁੱਸੇ ਦੇ ਵਿੱਚ ਦਬਕਾ ਮਾਰ ਕੇ ਕਿਹਾ ਹੋਵੇ ਵੀ ਦੱਸ ਇਹ ਧੀ ਕਿਹਦੀ ਆ, ਤੇ ਉਹਦੀ ਸੱਸ ਨੇ ਅੱਗੋਂ ਜੋ ਜਵਾਬ ਦਿੱਤਾ, ਉਹ ਆਂਦੀ ਰਾਜਾ ਸਾਹਿਬ ਗੁੱਸਾ ਨਾ ਕਰਿਓ, ਸੱਚ ਦੱਸ ਦਿੰਦੀ ਆ। ਆਂਦੀ ਇਹਦੀ ਜਿਹੜੀ ਮਾਂ ਸੀਗੀ ਉਹ ਰੋਡ ਦੇ ਕਿਨਾਰੇ ਤੇ ਬੈਠ ਕੇ ਭੀਖ ਮੰਗਿਆ ਕਰਦੀ ਸੀ। ਤੇ ਆਂਦੀ ਇੱਕ ਦਿਨ ਉਹ ਕੀ ਹੋਇਆ ਵੀ ਇਦਾਂ ਬਿਸਕੁਟ ਵਗੈਰਾ ਖਾ ਕੇ ਰਾਤ ਨੂੰ ਸੌਂ ਜਾਂਦੀ ਸੀ, ਚੌਲ ਮਾੜੇ ਮੋਟੇ ਖਾ ਲੈਂਦੀ ਸੀ, ਨਾ ਕੋਈ ਸਬਜ਼ੀ ਜੁੜਦੀ ਸੀ। ਬਿਮਾਰੀਆਂ ਆਂਦੀ ਉਹਨੂੰ ਛੱਤੀ ਲੱਗ ਗਈਆਂ ਤੇ ਆਂਦੀ ਇਹਦੀ ਮਾਂ ਉੱਥੇ ਰੋਡ ਦੇ ਕੰਢੇ ਪਈ ਪਈ ਮਰ ਗਈ। ਆਂਦੀ ਅਸੀਂ ਲਾਗੋਂ ਦੀ ਲੰਘ ਰਹੇ ਹਾਂ। ਆਂਦੀ ਇਹ ਧੀ ਹੀ ਜਿਹੜੀ, ਇਹ ਬੱਚੀ ਹੀ ਜਿਹੜੀ, ਆਂਦੀ ਆਪਣੀ ਮਾਂ ਦੇ ਉੱਤੇ ਡਿੱਗ ਕੇ ਬੜਾ ਉੱਚੀ ਉੱਚੀ ਰੋ ਰਹੀ ਸੀ। ਆਂਦੀ ਸਾਨੂੰ ਬੜਾ ਤਰਸ ਆਇਆ, ਸਾਡੇ ਕੋਲ ਵੇਖ ਕੇ ਰਿਹਾ ਨਾ ਗਿਆ ਵੀ ਸਾਡਾ ਪੁੱਤ ਤੇ ਹੈਗਾ ਵਾ ਪਰ ਸਾਡੀ ਧੀ ਨਹੀਂ ਹੈਗੀ। ਆਂਦੀ ਚਲੋ ਅਸੀਂ ਤਰਸ ਕੀਤਾ, ਆਂਦੀ ਇਹਨੂੰ ਚੁੱਕਿਆ, ਗਲ ਦੇ ਨਾਲ ਲਾਇਆ ਤੇ ਆਂਦੀ ਅਸੀਂ ਇਹਨੂੰ ਆਪਣੇ ਘਰੇ ਲੈ ਆਏ, ਆਪਣੀਆਂ ਧੀਆਂ ਵਾਂਗੂ ਰੱਖਿਆ। ਸਾਡੇ ਪੁੱਤ ਨੇ ਵੀ ਇਹਨੂੰ ਆਪਣੀਆਂ ਭੈਣਾਂ ਵਾਂਗੂ ਰੱਖਿਆ। ਆਂਦੀ ਵੱਡੀ ਹੋਈ, ਆਂਦੀ ਰਾਜਾ ਸਾਹਿਬ ਤੁਹਾਨੂੰ ਪਸੰਦ ਆ ਗਈ ਤੇ ਤੁਸੀਂ ਕਿਹਾ ਇਸ ਲੜਕੀ ਦੇ ਨਾਲ ਮੇਰਾ ਨਿਕਾਹ ਕਰਾਓ। ਆਂਦੀ ਤੁਹਾਡੇ ਨਾਲ ਅਸੀਂ ਇਹਦਾ ਨਿਕਾਹ ਕਰਾਤਾ।
ਤੇ ਰਾਜਾ ਉਸ ਸਮੇਂ ਅੱਖਾਂ ਦੇ ਵਿੱਚੋਂ ਨੀਰ ਵਹਿ ਪਿਆ ਤੇ ਰਾਜਾ ਉਸ ਮੁੰਡੇ ਨੂੰ ਕਹਿੰਦਾ ਵਾ ਕਿ ਅੱਜ ਐਡਾ ਵੱਡਾ ਪਰਦਾ ਤੇਰੇ ਕਰਕੇ ਮੇਰੇ ਕੋਲੋਂ ਐਡਾ ਵੱਡਾ ਪਰਦਾ ਜਿਹੜਾ ਵਾ ਉਹ ਇਹਨਾਂ ਦਾ ਜ਼ਾਹਰ ਹੋਇਆ ਵਾ। ਹੁਣ ਇੱਕ ਬੰਨੇ ਰਾਜੇ ਨੂੰ ਦੁੱਖ ਵੀ ਸੀ ਕਿ ਮੇਰੀ ਘਰ ਵਾਲੀ ਦੇ ਇੱਕ ਭਿਖਾਰਨ ਦੀ ਧੀ ਨਿਕਲੀ, ਭਾਵੇਂ ਪਾਲੀ ਉਹਨੂੰ ਵੱਡਿਆਂ ਬੰਦਿਆਂ ਨੇ ਹੀ ਆ, ਪਰ ਹੈ ਤੇ ਅਸਲ ਵਿੱਚ ਇੱਕ ਭਿਖਾਰੀ ਦੀ ਧੀ ਸੀ ਉਹ। ਇੱਕ ਬੰਨੇ ਉਹਨੂੰ ਖੁਸ਼ੀ ਵੀ ਮੇਰੀ ਘਰ ਵਾਲੀ ਦਾ ਮੈਨੂੰ ਪਤਾ ਲੱਗਾ ਵੀ ਇਹ ਕੀ ਆ, ਕੌਣ ਆ, ਤੇ ਦੂਜੇ ਬੰਨੇ ਉਹਨੂੰ ਦੁੱਖ ਵੀ ਸੀ। ਹੁਣ ਉਹ ਰਾਜਾ ਖੁਸ਼ ਹੋ ਕੇ ਉਸ ਲੜਕੇ ਨੂੰ ਕਹਿੰਦਾ ਵਾ ਵੀ ਤੈਨੂੰ ਇਹ ਫੇਰ ਇਨਾਮ ਦਿੰਦਾ ਵਾ। ਉਸ ਰਾਜੇ ਨੇ ਉਸ ਲੜਕੇ ਨੂੰ ਫੇਰ ਆਟਾ ਦੇਤਾ, ਚੌਲ ਦੇਤੇ, ਦਾਲ ਦੇਤੀ, ਖਾਣ ਪੀਣ ਦਾ ਮਾੜਾ ਮੋਟਾ ਹੋਰ ਸਮਾਨ ਦੇਤਾ। ਤੇ ਉਸੇ ਵੇਲੇ ਉਸ ਮੁੰਡੇ ਨੇ ਇੱਕ ਹੋਰ ਤਰਕ ਕੀਤਾ, ਆਂਹਦਾ ਰਾਜਾ ਸਾਹਿਬ ਗੁੱਸਾ ਨਾ ਕਰਿਓ, ਹੈਗੇ ਤੁਸੀਂ ਵੀ ਕਿਸੇ ਨਸਲ ਦੇ ਨਹੀਂ ਜੇ। ਰਾਜਾ ਫੇਰ ਅੱਗ ਬਬੂਲਾ, ਰਾਜੇ ਤੇ ਇੱਕ ਰੰਗ ਆਵੇ ਇੱਕ ਜਾਵੇ। ਉਹ ਆਂਹਦਾ ਯਾਰ ਤੂੰ ਘੋੜੇ ਦੀ ਪਰਖ ਕੀਤੀ ਤੇਰਾ ਧੰਨਵਾਦ, ਤੂੰ ਰਾਣੀ ਦੀ ਪਰਖ ਕੀਤੀ ਤੇਰਾ ਧੰਨਵਾਦ। ਆਂਹਦਾ ਯਾਰ ਤੇਰੀ ਇੰਨੀ ਜੁਰਤ ਹੋ ਗਈ ਹੁਣ ਵੀ ਤੂੰ ਮੇਰੇ ਉੱਤੇ ਵਰ ਗਿਆ। ਆਂਹਦਾ ਮੇਰੇ ਕੋਲ ਤਾਂ ਪੁਰਾਣਾ ਜਿਹੜੀ ਤੂੰ ਗੱਲ ਕਰਦੀ ਵੀ ਤੇਰੀ ਰਾਣੀ ਇੱਕ ਭਿਖਾਰਨ ਦੀ ਧੀ ਆ, ਆਂਹਦਾ ਮੇਰੇ ਕੋਲ ਤਾਂ ਪੁਰਾਣਾ ਦੁੱਖ ਨਹੀਂ, ਆਪਦਾ ਸਦਮਾ ਨਹੀਂ ਝੱਲਿਆ ਜਾਂਦਾ। ਇਹਦਾ ਯਾਰ ਤੂੰ ਆਂਹਦਾ ਮੇਰੇ ਤੇ ਟਿੱਪਣੀ ਕਰਦੀ ਓ। ਤੇ ਉਸ ਮੁੰਡੇ ਨੇ ਕਿਹਾ ਰਾਜਾ ਸਾਹਿਬ ਆਪਣੀ ਮਾਂ ਨੂੰ ਬੁਲਾਓ। ਚਲੋ ਰਾਜੇ ਨੇ ਆਪਣੀ ਮਾਂ ਨੂੰ ਬੁਲਾਇਆ, ਸਾਹਮਣੇ ਪੇਸ਼ ਕੀਤਾ। ਆਂਹਦਾ ਮਾਂ ਮੇਰੀ ਸੱਚੋ ਸੱਚ ਦੱਸੀ ਮੇਰਾ ਮਾਂ ਪਿਓ ਕੌਣ ਸੀਗਾ? ਕੀ ਆਂਹਦਾ ਮੈਂ ਤੁਹਾਡਾ ਬੇਟਾ ਨਹੀਂ? ਅੱਖਾਂ ਦੇ ਵਿੱਚੋਂ ਨੀਰ ਵਹਿੰਦਾ ਪਿਆ, ਆਂਹਦਾ ਕੀ ਮੈਂ ਮਾਤਾ ਜੀ, ਕੀ ਮੈਂ ਤੁਹਾਡਾ ਬੇਟਾ ਨਹੀਂ? ਤੇ ਉਹਦੀ ਮਾਂ ਨੇ ਤਾਂ ਸਿੰਘਾਸਨ ਦੇ ਕੋਲ ਜਾ ਕੇ ਰਾਜੇ ਨੂੰ ਗਲ ਦੇ ਨਾਲ ਲਾ ਕੇ ਕਿਹਾ, ਪੁੱਤ ਜਿਹੜਾ ਇਸ ਗੱਦੀ ਦਾ ਅਸਲ ਵਾਰਸ ਸੀਗਾ, ਭਾਵ ਕਿ ਸਾਡਾ ਅਸਲ ਪੁੱਤ ਸੀਗਾ, ਉਹਨੂੰ ਜਨਮ ਦਿੰਦਿਆਂ ਹੀ ਉਹ ਪੁੱਤ ਮਰ ਗਿਆ ਸੀ। ਜਦੋਂ ਮੈਂ ਉਸ ਪੁੱਤ ਨੂੰ ਜਨਮ ਦਿੱਤਾ, ਉਹ ਪੁੱਤ ਉਦੋਂ ਹੀ ਸਾਡਾ ਮਰ ਗਿਆ। ਤੇ ਆਂਹਦਾ ਕੋਲ ਇੱਕ ਹਲਵਾਈ ਦਾ ਪੁੱਤ ਸੀਗਾ ਜੋ ਤੂੰ ਹਾਂ। ਆਂਹਦੇ ਕੋਲ ਇੱਕ ਹਲਵਾਈ ਦੇ ਘਰ ਦੇ ਵਿੱਚ ਇੱਕ ਪੁੱਤ ਨੇ ਜਨਮ ਲਿਆ। ਅਸੀਂ ਹਲਵਾਈ ਨੂੰ ਪੈਸੇ ਦਿੱਤੇ, ਹਲਵਾਈ ਨੇ ਲਾਲਚ ਕਰਕੇ ਤੇ ਆਂਹਦੇ ਤੈਨੂੰ ਸਾਨੂੰ ਵੇਚਤਾ। ਆਂਹਦੇ ਬਾਅਦ ਵਿੱਚ ਤੇਰੇ ਪਿਓ ਨੇ ਆਪਣੇ ਅਸਲੀ ਪੁੱਤਰ ਦੀ ਤਰ੍ਹਾਂ ਤੈਨੂੰ ਪੜ੍ਹਾ ਲਿਖਾ ਕੇ ਤੈਨੂੰ ਗਿਆਨ ਦਵਾਇਆ, ਤੈਨੂੰ ਸ਼ਸਤਰ ਵਿੱਦਿਆ ਸਿਖਾਈ, ਤੈਨੂੰ ਘੋੜ ਸਵਾਰੀ ਸਿਖਾਈ। ਤੇ ਆਂਹਦੇ ਫਿਰ ਜਦੋਂ ਤੇਰਾ ਪਿਓ ਆਂਹਦੇ ਜੰਗ ਦੇ ਵਿੱਚ ਮਰ ਗਿਆ, ਭਾਵ ਕਿ ਜਿਹੜਾ ਇਸ ਗੱਦੀ ਦਾ ਅਸਲ ਵਾਰਸ ਸੀਗਾ ਰਾਜਾ ਪਹਿਲਾ, ਜਦੋਂ ਉਹ ਜੰਗ ਦੇ ਵਿੱਚ ਮਾਰਿਆ ਗਿਆ, ਆਂਹਦੇ ਅਗਾੜੀ ਗੱਦੀ ਨਸ਼ੀਨ ਤੂੰ ਬਹਿ ਗਿਆ ਗੱਦੀ ਤੇ।
ਤੇ ਰਾਜੇ ਨੇ ਕਿਹਾ ਕਿ ਮਾਤਾ ਜੀ, ਤੁਸੀਂ ਇੰਨਾ ਵੱਡਾ ਸੱਚ ਮੇਰੇ ਤੋਂ ਛੁਪਾ ਕੇ ਰੱਖਿਆ। ਆਂਦਾ ਏਡਾ ਵੱਡਾ ਸੱਚ ਤੁਸੀਂ ਮੈਨੂੰ ਦੱਸ ਨਹੀਂ ਸਕਦੇ। ਹੁਣ ਉਹ ਰਾਜਾ ਫੇਰ ਉਸ ਮੁੰਡੇ ਨੂੰ ਸਵਾਲ ਕਰਦਾ ਵਾ, ਉਹ ਆਂਦਾ ਕਾਕਾ ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ ਕਿ ਤੈਨੂੰ ਪਰਖ ਕਿੱਦਾਂ ਹੋਈ ਵੀ ਮੈਂ ਅਸਲੀ ਰਾਜੇ ਦਾ ਪੁੱਤ ਨਹੀਂਗਾ? ਆਂਦਾ ਇਹ ਵੀ ਕਲੀਅਰ ਕਰ ਦੇ। ਤੇ ਉਸ ਮੁੰਡੇ ਨੇ ਜੋ ਜਵਾਬ ਦਿੱਤਾ ਗਾੜੀਓਂ, ਉਹ ਆਂਦਾ ਜਿਹੜੀ ਰਾਜੇ ਦੀ ਪਛਾਣ ਹੁੰਦੀ ਹੈ ਨਾ, ਆਂਦਾ ਰਾਜੇ ਦੀ ਪਛਾਣ ਹੁੰਦੀ ਜਿਹੜੀਆਂ ਸੋਨੇ ਦੀਆਂ ਮੋਹਰਾਂ ਦੇ ਕੇ ਨਵਾਜੇ ਅਗਲੇ ਨੂੰ। ਆਂਦਾ ਰਾਜਾ ਤੇਰੀ ਤੇ ਬਿਰਤੀ ਆਟਾ ਚੌਲ ਦਾਲ ਵੇਸਣ, ਆਂਦਾ ਇਹ ਤੋਂ ਗਾਂਹ ਤੇਰੀ ਬਿਰਤੀ ਗਈ ਕੋਈ ਨਹੀਂ। ਆਂਦਾ ਮੈਨੂੰ ਉਦੋਂ ਸ਼ੱਕ ਹੋਇਆ ਵੀ ਨਹੀਂ, ਇਹ ਵੀ ਨਸਲ ਦਾ ਨਹੀਂ ਹੈਗਾ। ਰਾਜੇ ਦੀ ਪਛਾਣ ਉਹ ਹੁੰਦੀ ਆ ਜਿਹੜਾ ਆਟਾ ਦਾ, ਜਿਹੜਾ ਸੋਨੇ ਦੀਆਂ ਮੋਹਰਾਂ ਦਵੇ, ਹੀਰੇ ਦੇ ਦੇਵੇ। ਆਂਦਾ ਤੇਰੀ ਤੇ ਬਿਰਤੀ ਆਟਾ ਦਾਲ ਚੌਲ ਤੋਂ ਵੇਸਣ ਤੋਂ ਤਾਂ ਨਹੀਂ ਤੇਰੀ ਬਿਰਤੀ ਵਧੀ। ਆਂਦਾ ਮੈਨੂੰ ਉਦੋਂ ਪਰਖ ਹੋਈ ਵੀ ਨਹੀਂ, ਇਹ ਰਾਜਾ ਵੀ ਕਿਸੇ ਅਸਲੀ ਰਾਜੇ ਦਾ ਨਹੀਂਗਾ। ਤੇ ਜੋ ਮੈਂ ਗੱਲ ਆਪਾਂ ਛੇੜੀ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ, ਹੁਣ ਵੇਖੋ ਮਹਾਰਾਜਾ ਰਣਜੀਤ ਸਿੰਘ ਉਹਨਾਂ ਦਾ ਰਾਜ ਸੀਗਾ ਤੇ ਕੋਈ ਰੁੱਖ ਦੇ ਕੋਈ ਬੱਚੇ ਕਿਤੇ ਮਾਰਦੇ ਸੀ ਨਾ ਢੀਮ, ਗੱਲ ਧਿਆਨ ਨਾਲ ਮੇਰੀ ਸੁਣਿਓ, ਜੇ ਕੋਈ ਬੱਚੇ ਢੀਮ ਮਾਰਦੇ ਸੀ ਰੁੱਖ ਨੂੰ ਤੇ ਉਹ ਮਹਾਰਾਜਾ ਰਣਜੀਤ ਸਿੰਘ ਦੇ ਇੱਥੇ ਵੱਜ ਜਾਂਦੀ ਸੀ ਅੱਖ ਦੇ ਲਾਗੇ ਕੰਨ ਦੇ ਵਿਚਕਾਰ। ਤੇ ਮਹਾਰਾਜਾ ਰਣਜੀਤ ਸਿੰਘ ਬੱਚਿਆਂ ਨੂੰ ਕੋਲ ਬੁਲਾ ਕੇ, ਉਹ ਬੱਚਿਆਂ ਦੇ ਘਰ ਵਾਲੇ ਪਰੇਸ਼ਾਨ ਤੰਗ ਹੋ ਜਾਂਦੇ ਸੀ ਵੀ ਐਡੇ ਵੱਡੇ ਰਾਜੇ ਦੇ ਸਾਡੇ ਬੱਚਿਆਂ ਨੇ ਢੀ ਮਾਰਤੀ ਆ, ਪਤਾ ਹੀ ਨਹੀਂ ਕਿਹੜੀ ਸਜ਼ਾ ਦੇ ਦੇਣੀ ਆ। ਤੇ ਬੱਚਿਆਂ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਪੁੱਛਿਆ, ਬੱਚਿਓ ਆਹ ਕਰਦੇ ਪਏ ਹੋ? ਤੇ ਮਹਾਰਾਜਾ ਰਣਜੀਤ ਸਿੰਘ ਨੂੰ ਬੱਚਿਆਂ ਨੇ ਜਵਾਬ ਦਿੱਤਾ, ਉਹ ਕਹਿੰਦੇ ਰਾਜਾ ਸਾਹਿਬ ਅਸੀਂ ਉਹ ਬੇਰ ਤੋੜ ਰਹੇ ਹਾਂ, ਅਸੀਂ ਉਹ ਜਾਮ ਨੂੰ ਤੋੜ ਰਹੇ ਹਾਂ। ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦਾ ਇਹਨਾਂ ਬੱਚਿਆਂ ਨੂੰ ਸੋਨੇ ਦੀਆਂ ਮੋਹਰਾਂ ਲਿਆ ਕੇ ਦਿਓ। ਤੇ ਉਹ ਸਾਰੇ ਹੈਰਾਨ ਹੋ ਗਏ ਵੀ ਸੋਨੇ ਦੀਆਂ ਮੋਹਰਾਂ। ਤੇ ਮਹਾਰਾਜਾ ਰਣਜੀਤ ਸਿੰਘ ਨੇ ਗਲਵੱਕੜੀ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਵਾਬ ਦਿੱਤਾ, ਉਹਦੇ ਬੱਚਿਓ ਜੇ ਇੱਕ ਬੇਰੀ ਤੁਹਾਡੇ ਕੋਲੋਂ ਢੀਮਾਂ ਖਾ ਕੇ ਪੱਥਰ ਖਾ ਕੇ ਤੇ ਤੁਹਾਨੂੰ ਜਾਮ ਨੂੰ ਦੇ ਸਕਦੀ ਆ, ਤੁਹਾਨੂੰ ਬੇਰ ਦੇ ਸਕਦੀ ਆ, ਫਲ ਦੇ ਸਕਦੀ ਆ, ਆਂਦੇ ਉਹਦੇ ਇੱਕ ਰੁੱਖ ਆ, ਆਂਦੇ ਜੇਕਰ ਐਡੇ ਵੱਡੇ ਰਾਜ ਦਾ ਰਾਜਾ ਹੋਵੇ ਤੇ ਤੁਹਾਨੂੰ ਸਜ਼ਾ ਦੇ ਦੇਵੇ, ਆਂਦੇ ਇਹ ਤੇ ਗੱਲ ਮਾੜੀ ਆ। ਤੋ ਮੇਰੇ ਕਹਿਣ ਤੋਂ ਭਾਵ ਅੱਜ ਜਿਹੜੇ ਸਾਡੇ ਆ ਪੰਜਾਬ ਦੇ ਵਿੱਚ ਵੇਖ ਲਓ ਲੀਡਰ ਬਣ ਕੇ ਬੈਠੇ ਆ, ਪ੍ਰਧਾਨ ਮੰਤਰੀ ਦੀਆਂ ਗੱਦੀਆਂ ਤੇ ਬੈਠੇ ਆ, ਇਹਨਾਂ ਨੂੰ ਇਹ ਨਾ ਸਮਝ ਲਿਓ ਵੀ ਇਹ ਖਰੇ ਕੋਈ ਬਹੁਤ ਵੱਡੇ ਪਰਿਵਾਰਾਂ ਚੋਂ ਜੰਮੇ ਆ। ਨਾ, ਪੰਜਾਬੀ ਦੀ ਕਹਾਵਤ ਆ, ਭੁੱਖੇ ਦੀ ਧੀ ਰੱਜੀ ਤੇ ਖੇਹ ਉਡਾਉਣ ਲੱਗੀ। ਆਪਾਂ ਆਮ ਘਰਾਂ ਦੇ ਵਿੱਚ ਗੱਲ ਕਰਦੇ ਹਾਂ ਵਾਲੀ, ਇਹ ਅਸਲ ਵਿੱਚ ਭੁੱਖੇ ਨੰਗਿਆਂ ਦੇ ਬੱਚੇ ਆ ਇਹ ਸਾਰੇ। ਇਹਨਾਂ ਨੇ ਆਖਿਆ ਵੀ ਚੱਲ ਲੀਡਰ ਬਣ ਗਏ ਆ, ਮੰਤਰੀ ਬਣ ਗਏ, ਪ੍ਰਧਾਨ ਮੰਤਰੀ ਬਣ ਗਏ ਆ, ਹੁਣ 5 ਸਾਲ ਨਾਲੇ ਨਜ਼ਾਰੇ ਲਓ, ਨਾਲੇ ਬੁਲਟ ਪ੍ਰੂਫ ਗੱਡੀਆਂ 'ਚ ਘੁੰਮੋ, ਨਾਲੇ ਨਜ਼ਾਰੇ ਲਓ ਵੱਖਰੇ।
ਦੁਨੀਆ ਨੂੰ ਲੁੱਟ ਲੁੱਟ ਕੇ, ਦੇਸ਼ ਨੂੰ ਲੁੱਟ ਲੁੱਟ ਕੇ ਖਾਓ ਉਹ ਵੱਖਰਾ, ਤੇ ਬੱਲੇ ਬੱਲੇ ਹੋਣੀ ਜਿਹੜੀਆਂ ਗਾਂਹ ਸੱਤ ਪੁਸ਼ਤਾਂ ਬਹਿ ਕੇ ਖਾਣੀਆਂ ਉਹ ਵੱਖਰੀ। ਤੇ ਇਹੀਓ ਕੁਝ ਹੋਊਗਾ ਸਾਧ ਸੰਗਤ ਜੀ, ਜਦੋਂ ਚਾਹ ਵੇਚਣ ਵਾਲੇ ਲਿਆ ਕੇ ਪ੍ਰਧਾਨ ਮੰਤਰੀ ਦੀਆਂ ਗੱਦੀਆਂ ਤੇ ਬਹਾਂਗੇ। ਆਖੋ ਸਤਨਾਮ। ਜਦੋਂ ਚਾਹ ਵੇਚਣ ਵਾਲੇ ਮੰਤਰੀਆਂ ਦੀਆਂ ਗੱਡੀਆਂ ਤੇ ਬਹਾ ਦਾਂਗੇ, ਗੱਦੀਆਂ ਤੇ, ਇਹੋ ਕੁਝ ਹੋਊਗਾ ਉਦੋਂ। ਪਰ ਇੱਕ ਰਾਜ ਸੀਗਾ ਸ਼ੇਰੇ ਪੰਜਾਬ ਦਾ। ਉਸ ਰਾਜ ਦੇ ਵਿੱਚ ਭਾਵੇਂ ਕੋਈ ਹਿੰਦੂ ਸੀਗਾ, ਭਾਵੇਂ ਕੋਈ ਈਸਾਈ, ਮੁਸਲਮਾਨ, ਕ੍ਰਿਸਚਨ, ਜੈਨੀ, ਬੋਧੀ, ਸਿੱਖ, ਕਿਸੇ ਵੀ ਧਰਮ ਦਾ ਸੀ, ਸ਼ੇਰੇ ਪੰਜਾਬ ਨੇ ਇਹ ਨਹੀਂ ਕਦੀ ਸੋਚਿਆ ਵੀ ਮੈਂ ਆਪਣੇ ਸਿੱਖਾਂ ਨੂੰ ਉੱਚਾ ਰੱਖਾਂ ਤੇ ਬਾਕੀਆਂ ਨੂੰ ਨੀਵਾਂ ਸਮਝਾਂ, ਜਿਵੇਂ ਅੱਜ ਹੋ ਰਿਹਾ ਵਾ। ਅੱਜ ਜਿਸ ਹੀ ਕੀ ਸਰਕਾਰ ਹੈ ਤਿਸ ਹੀ ਕਾ ਸਭ ਕੋਏ, ਉਹ ਵਾਲੀ ਗੱਲ ਹੋ ਰਹੀ ਜੀ। ਅੱਜ ਸਰਕਾਰ ਇਹਨਾਂ ਦੀ ਆ ਤੇ ਵੇਖ ਲਓ ਗੱਡੀਆਂ ਕਾਵੜੀ ਬਣ ਕੇ ਗੱਡੀਆਂ ਭੰਨੀ ਜਾਂਦੇ ਆ, ਕੋਈ ਸਰਕਾਰ ਧਿਆਨ ਦਿੰਦੀ? ਅੱਜ ਸਿੱਖਾਂ ਦੇ ਉੱਤੇ ਐਲੀਗੇਸ਼ਨ ਲਾਏ ਜਾਂਦੇ ਆ, ਇਹ ਖਾਲਿਸਤਾਨੀ ਅੱਤਵਾਦੀ ਆ, ਕੋਈ ਸਰਕਾਰ ਬੋਲਦੀ? ਪਰ ਮਜਾਲ ਆ ਜੇ ਕਿਤੇ ਇਹਨਾਂ ਦੇ ਉੱਪਰ ਟਿੱਪਣੀ ਕਰ ਦਿੱਤੀ ਜਾਵੇ, ਕੋਈ ਸਿੱਖ ਇਹਨਾਂ ਦੇ ਉੱਤੇ ਟਿੱਪਣੀ ਕਰੇ ਤੇ ਪਿੱਟ ਸਿਆਪਾ ਪਾ ਕੇ ਬਹਿ ਜਾਂਦੇ ਆ। ਤੇ ਪਰ ਸ਼ੇਰੇ ਪੰਜਾਬ ਦੇ ਰਾਜ ਦੇ ਵਿੱਚ ਜਿੱਥੇ ਸ਼ੇਰੇ ਪੰਜਾਬ ਨੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੇ ਸੋਨੇ ਦੀ ਸੇਵਾ ਕਰਾਈ, ਉੱਥੇ ਸ਼ੇਰੇ ਪੰਜਾਬ ਮਹਾਰਾਜੇ ਨੇ ਮੰਦਰਾਂ ਦੇ ਵਿੱਚ ਵੀ ਸੋਨਾ ਬਰਾਬਰ ਲਵਾਇਆ, ਉੱਥੇ ਸ਼ੇਰੇ ਪੰਜਾਬ ਨੇ ਚਰਚਾਂ ਦੇ ਵਿੱਚ ਵੀ ਬਰਾਬਰ ਸੋਨਾ ਲਵਾਇਆ, ਤੇ ਉੱਥੇ ਸ਼ੇਰੇ ਪੰਜਾਬ ਨੇ ਦਰਗਾਹਾਂ 'ਚ ਵੀ ਬਰਾਬਰ ਸੋਨਾ ਲਵਾਇਆ। ਆਹੀ ਸਾਡੇ ਖਾਲਸਿਆਂ ਦਾ ਰਾਜ। ਜਦੋਂ ਬਾਬਰ ਕਿਆ ਦਾ ਰਾਜ ਸੀ, ਉਦੋਂ ਉਹਨਾਂ ਨੇ ਹਿੰਦੂਆਂ ਤੇ ਚੰਮਦੀਆਂ ਚਲਾਈਆਂ, ਇਹਨਾਂ ਦੀਆਂ ਮੂਰਤੀਆਂ ਤੇ ਥੁੱਕਿਆ। ਅੱਜ ਰਾਜ ਇਹਨਾਂ ਦਾ ਵਾ ਤੇ ਅੱਜ ਇਹ ਉਹਨਾਂ ਤੇ ਚੰਮਦੀਆਂ ਚਲਾ ਰਹੇ ਆ। ਲੇਕਿਨ ਗੱਲ ਜਦੋਂ ਸ਼ੇਰੇ ਪੰਜਾਬ ਦਾ ਰਾਜ ਸੀਗਾ ਤੇ ਉਸ ਸਮੇਂ ਸ਼ੇਰੇ ਪੰਜਾਬ ਸਾਰਿਆਂ ਨੂੰ ਬਰਾਬਰ ਦਾ ਦਰਜਾ ਦਿੰਦੇ ਸੀ, ਕਿਸੇ ਨੂੰ ਉੱਚਾ ਨੀਵਾਂ ਨਹੀਂ ਸਮਝਦੇ, ਭੇਦਭਾਵ ਨਹੀਂ ਕਰਦੇ। ਆਹ ਰਾਜ ਆ ਸ਼ੇਰੇ ਪੰਜਾਬ ਦੇ ਰਾਜ 'ਚ, ਆਹ ਫਰਕ ਹੈ ਸ਼ੇਰੇ ਪੰਜਾਬ ਦੇ ਰਾਜ 'ਚ ਤੇ ਅਜੋਕੀ ਲੀਡਰਸ਼ਿਪ ਦੇ ਰਾਜ 'ਚ।